ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਬਣਾਈ ਜਾਂਦੇ ਹਾਂ ਪੱਲੀਆਂ, ਕਿਉਂਕਿ ਹੁਣ ਕੰਮ ਚੱਲ ਪਿਆ ਸੀਜ਼ਨ ਦਾ ਆਪਣੇ। ਹੁਣ ਨਾ ਐਂ ਸੀਗਾ, ਅੱਜ ਵਿਹਲੇ ਸੀ, ਮੈਂ ਕਿਹਾ ਚੱਲ ਆਪਾਂ ਫ੍ਰੀ ਹਾਂ, ਆਪਾਂ ਪੱਲੀਆਂ ਬਣਾਉਂਦੇ ਹਾਂ। ਤੇ ਨਾਲੇ ਆਪਾਂ ਅੱਜ ਲਿਆਂਦਾ ਇੱਕ ਢੋਲ ਕਣਕ ਵਾਲਾ ਨਵਾਂ, ਇੱਕ ਆਪਾਂ ਲਿਆਂਦਾ ਜੀ ਗੰਢੇ, ਆਲੂ ਗੰਢੇ ਧਰਨ ਵਾਸਤੇ ਟੋਕਰਾ। ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਲੈ ਕੇ ਆਉਂਦੇ ਨੇ। ਬਸ ਆਪਾਂ ਪੁਰਾਣਾ ਢੋਲ ਸੀ, ਉਹ ਆਪਣਾ ਫੁੱਟ ਗਿਆ ਸੀਗਾ ਜੀ, ਉਹ ਨਾ ਆਪਾਂ ਚੁਕਾ ਦਾਂਗੇ, ਵਿੱਚ ਹੀ ਕਟਾ ਤਾ। ਨਵਾਂ ਢੋਲ ਆਪਾਂ ਚੌਰਸ ਢੋਲ ਲੈ ਕੇ ਆਂਦਾ, ਗੋਲ ਆਪਣੇ ਹੈਗੇ ਸੀਗੇ ਇੱਕ, ਆਪਾਂ ਹੁਣ ਚੌਰਸ ਲਿਆਂਦਾ। ਤੁਹਾਨੂੰ ਦਿਖਾਉਂਦੇ ਆਪਾਂ ਕਿਹੋ ਜਿਹੀ ਚੀਜ਼ ਆ, ਕਿਹੋ ਜਿਹਾ ਕੁਛ ਆ। ਇੱਧਰ ਆਪਾਂ ਬਣਾਈ ਜਾਂਦੇ ਪੱਲੀਆਂ, ਤੁਹਾਨੂੰ ਦਿਖਾਉਂਦੇ ਇਹ ਵੀ। ਲਓ ਜੀ, ਇੱਧਰ ਡਾਹ ਰੱਖਿਆ ਮੈਂ ਮਸ਼ੀਨ, ਪੱਲੀਆਂ ਉਹ ਦੇਖੋ, ਇੱਕ ਬਣਾਤੀ, ਦੋ ਇੱਧਰ ਖਲਾਰਾ ਪਾ ਰੱਖਿਆ। ਆਪਾਂ ਉੱਧਰ ਢੋਲ ਲਹਾ ਦਈਏ, ਦੇਖੀਏ। ਇੱਧਰ ਆਪਾਂ ਜੜੀ ਜਾਂਦੇ ਪੱਲੀਆਂ, ਨਾਲੇ ਆਪਾਂ ਪੱਲੀਆਂ ਬਣਾ ਦਾਂਗੇ, ਨਾਲੇ ਆਪਣਾ ਢੋਲ ਆ ਗਿਆ। ਫਿਰ ਨਾ ਕੰਮ ਚੱਲ ਪੂ। ਫਿਰ ਆਪਣਾ ਇਸੇ ਅੱਜ ਆਪਾਂ ਵੀ ਸਮਾਨ ਪਹਿਲਾਂ ਲਿਆ ਕੇ ਸੈਟਿੰਗ ਕਰ ਦਿੰਦੇ ਆ। ਫਿਰ ਹਲੇ ਗੰਢੇ ਆਉਣਗੇ ਜੀ ਮਹੀਨੇ ਤੱਕ, ਫਿਰ ਉਸ ਤੋਂ ਬਾਅਦ ਟਾਈਮ ਨਹੀਂ ਸੀ ਲੱਗਣਾ ਹਨਾ। ਫਿਰ ਆਪਾਂ ਪਹਿਲਾਂ ਹੀ ਲੈ ਆਂਦਾ ਟੋਕਰਾ ਅੱਜ, ਨਾਲੇ ਲੈ ਆਂਦਾ ਕਣਕ ਵਾਲਾ ਢੋਲ ਜੀ। ਲਓ ਜੀ, ਆ ਗਿਆ ਆਪਣਾ ਢੋਲ, ਨਾਲੇ ਆਪਣਾ ਟੋਕਰਾ। ਕਾਫੀ ਚਿਰ ਤੋਂ ਸਲਾਹ ਕਰ ਰਹੀ ਸੀ ਆਪਾਂ ਟੋਕਰੇ ਦੀ, ਇਸ ਵਾਰ ਮੈਂ ਚਲੋ ਆਪਾਂ ਲੈ ਕੇ ਆਉਂਦੇ ਆ। ਫਿਰ ਨਾ ਥੱਲੇ ਦੂਸਰੇ ਟੋਕਰੇ 'ਚ ਗੰਢੇ ਖਰਾਬ ਹੋ ਜਾਂਦੇ ਸੀਗੇ ਜੀ। ਜੀ ਉਹ ਆ ਗਿਆ ਬਾਬਾ। ਲਓ ਜੀ, ਆਹ ਹੋ ਗਿਆ ਆਪਣਾ ਟੋਕਰਾ। ਨਹੀਂ, ਤਾਹਾਂ ਤਾਂ ਨੀਵਾਂ ਗਾ। ਇਹ ਉਹ ਢੋਲ ਨਾਲੋਂ ਉੱਚਾ ਲੱਗਦਾ ਨਹੀਂ? ਉਹਦੇ ਨਾਲੋਂ ਉੱਚਾ ਗਾ ਇਹ ਦੇਖੋ। ਸ਼ੈੱਡ ਦੇ ਨਾਲ ਥੋੜਾ ਜਿਹਾ ਫਰਕ ਆ ਤਾਹਾਂ ਤੋਂ। ਉਹ ਪੁਰਾਣਾ ਢੋਲ ਨਾ ਵਿੱਚ ਜਿੱਥੇ ਕਬਾੜ ਦੇ ਉੱਥੇ ਕਟਾਤਾ ਤੇ ਆਪਾਂ ਨਵਾਂ ਢੋਲ ਚੱਕ ਲਿਆ। ਨਾ ਟੁੱਟ ਗਿਆ ਸੀ, ਤਿੜ ਗਿਆ ਸੀਗਾ। ਇਹ ਆਪਾਂ ਰੇਹੜੀ ਦੇ ਵਿੱਚ ਧਰ ਦਾਂਗੇ। ਮੋਤੀ, ਖੜ ਜਾ।
ਉਹ ਬਾਈ, ਪਾਣੀ ਪੂਣੀ।
ਲਓ ਜੀ, ਢੋਲ ਆਪਣਾ ਲੈ ਗਿਆ ਬਾਬਾ, ਇਹ ਆਪਾਂ ਦੇਤਾ, ਵਿੱਚ ਕਟਾਤਾ। ਚਲਾਈ ਹੋਈ ਆ ਟੈਂਕੀ 'ਚ ਮੋਟਰ। ਆ ਲਿਆਂਦਾ ਆਪਾਂ ਨਵਾਂ ਢੋਲ। ਜੇ ਆਪਾਂ ਕਹਿ ਕੇ ਕਰਵਾਉਣਾ ਸੀ, ਫੇਰ ਲਾਉਂਦੇ ਸਪੋਰਟਾਂ ਇਹ ਧੁਰਸੂ ਦਾ ਨਾ। ਲੰਬਾ ਤਾਂ ਬਹੁਤ ਹੈ ਇਹ।
ਟੋਕਰਾ ਦਿਖਾਤਾ।
ਟੋਕਰਾ ਮੈਨੂੰ ਐਂ ਲੱਗਦਾ ਵੀ ਇਹਦੇ ਆਲੇ ਦੁਆਲੇ ਉਹ ਲਾਉਣੀ ਸੀਗੀ ਐਵੇਂ ਜਾਲੀ, ਉਹਨਾਂ ਦੇ ਤਾਂ ਲੱਗੀ ਹੋਈ ਸੀਗੀ। ਇਹਦੇ ਵਿੱਚ ਦੇ ਉਹ ਨਹੀਂ ਡਿੱਗਣਗੇ ਗੰਢੇ, ਡਿੱਗਣ ਦੂਰਾਂ 'ਚ।
ਇਹ ਐਂ ਕਹਿੰਦੇ ਨੇ ਵੀ ਉਹਦੇ ਨਾਲ ਨਾ ਗੰਢੇ ਖਰਾਬ ਹੋ ਜਾਂਦੇ ਨੇ, ਹਵਾ ਨਹੀਂ ਪੈਂਦੀ।
ਹਾਂ। ਇਹਦੇ ਨਾਲ ਦੀ ਜਾਲੀ ਕਹਿੰਦੇ ਆ, ਐਵੇਂ ਜਿਵੇਂ ਆਹ ਲੱਗੀ ਹੋਈ ਵਿੱਚ ਇਹਦੇ ਆ।
ਇਹਦੇ ਸਾਈਡ ਤੇ।
ਹਾਂ, ਐਵੇਂ। ਇਹਦੇ ਨਾਲ ਤਾਂ ਕਿੱਥੋਂ ਖਰਾਬ ਹੁੰਦੇ?
ਹੁਣ ਇੰਨੇ ਫਿਰ ਆਪਾਂ
ਇਹਦੇ ਇੱਕ ਥੈਲਾ ਥੱਲੇ ਕਿਤੇ ਕੁ ਉੱਤੇ ਨਾ 2 ਕੁਇੰਟਲ, 1.5 ਕੁਇੰਟਲ ਪੈ ਜਾਣਗੇ ਗੰਢੇ।
ਤਾਂ ਹੀ ਤਾਂ ਮੈਂ ਕਹਿੰਦਾ ਵੀ ਜਿਹੜਾ ਇੱਕ ਹੋਰ ਪਿਆ ਵੀ ਉਹ ਵੀ ਚੱਕ ਲਾਂਗੇ ਨਾਲ।
ਇਹ ਕਿੰਨੇ ਦਾ ਦਿੱਤਾ ਵੀ? 3000 ਦਾ? ਜੋ ਕਰਾਉਂਦੇ ਹੋਏ ਵੱਧ ਲਾਉਂਦੇ ਸੀ।
ਫਿਰ ਤਾਂ ਇਹ 4000, 4500 ਰੁਪਇਆ ਲਵਾ ਦਿੰਦੇ ਨੇ।
ਲਓ ਜੀ, ਇੱਕ ਆਪਾਂ ਲਿਆਂਦਾ ਗੰਢਿਆਂ ਵਾਲਾ ਟੋਕਰਾ, ਇਹ 'ਚ ਆਪਾਂ ਇਸ ਵਾਰ ਗੰਢੇ ਪਾਵਾਂਗੇ। ਅੱਗੇ ਨਾ ਦੂਸਰੇ ਟੋਕਰੇ 'ਚ ਧਰ ਦਿੰਦੇ, ਉਹਦੇ ਵਿੱਚ ਉਹ ਹੋ ਜਾਂਦਾ। ਇਹਦੇ ਵਿੱਚ ਐਵੇਂ ਕਹਿੰਦੀ ਸੀ, ਇਹਦੇ ਵਿੱਚ ਐਵੇਂ ਜਾਲੀ ਲੱਗ ਜਾਂਦੀ ਹੈ। ਮੈਂ ਤਾਂ ਲੱਗਦਾ ਵਿੱਚ ਛੋਟਾ ਜਿਹਾ ਪਿਆਜ਼ ਨਿਕਲ ਜਾਣਗੇ ਇਹਦੇ ਵਿੱਚ ਦੀ।
ਪਿਆਜ਼ ਨੁੱਕਰ ਤੇ ਖੜਨਗੇ ਨਹੀਂ ਇਹਦੇ ਐਂਗਲ ਤੇ।
ਐਂਗਲ ਤੇ ਤਾਂ ਇੱਕ ਕਿਹੜੇ ਦੋਨੋਂ ਥੱਲੇ ਪੈ ਗਏ, ਇੱਕ ਇੱਕ ਦੁਬਾਰੇ ਇੱਕ ਇੱਕ ਤਾਂ ਉੱਤੇ ਹੋ ਜੂਗੀ। ਜਦੋਂ ਆਪਾਂ ਹੁਣ ਪਾਏ ਨੇ, ਆਪਾਂ ਇਹ ਆਹ ਲਾਤਾ ਇਹ ਟੋਕਰਾ, ਐ ਹੱਥ ਮਾਰਤੇ ਉਹਦੇ ਵਿੱਚ ਤੇ ਐ ਵਿੱਚ ਦੀ ਇੱਧਰ ਨਾ ਲੰਘਣ। ਉਹਦੇ ਤਾਂ ਲੱਗੀ ਵੀ ਉਹਨਾਂ ਸੱਸ ਵਾਲਾ ਜਿਹੜਾ ਟੋਕਰਾ ਸੀਗਾ।
ਜਾਲੀ ਲੱਗੀ ਹੇਠ ਤੇ?
ਹਾਂ, ਉਹਦੇ ਜਾਲੀ ਲੱਗੀ ਹੋਈ ਐ। ਮੈਂ ਤਾਂ ਤੁਹਾਨੂੰ ਕਿਹਾ ਸੀ, ਆਹ ਜਾਲੀ ਇਹਦੇ ਵਰਗੀ ਐਵੇਂ ਇੱਕ ਐਂ ਆਲੇ ਦੁਆਲੇ ਲਾਈ ਜਾਂਦੀ। ਚੱਲ ਇਹ ਤਾਂ ਨਹੀਂ ਫਿਰ ਇਹ ਲਾਉਣੀ ਪਊਗੀ, ਨਹੀਂ ਆਪ ਉਹ ਕਰ ਦਾਂਗੇ, ਇਹ ਛਿੱਦੀ ਛਿੱਦੀ ਜਿਹੀ ਵਲ ਦਾਂਗੇ। ਉਹ ਮੋਟਰ ਚਲਾ ਰੱਖੀ ਉਹਦੇ ਵਿੱਚ। ਟੋਕਰਾ ਆਪਣਾ ਇੱਧਰ ਆ ਗਿਆ ਢੋਲ। ਕਹਿੰਦੇ ਨੇ ਜੱਟਾਂ ਤੋਂ ਤਾਂ ਨਾ ਲੋਹਾ ਹੀ ਨਹੀਂ ਪੂਰਾ ਹੁੰਦਾ, ਸਾਰੀ ਉਮਰ ਜੱਟ ਲੋਹਾ ਪੂਰਾ ਕਰਦੇ ਮਰ ਜਾਂਦੇ ਨੇ। ਇੱਕ ਢੋਲ ਆਪਣਾ ਛੋਟਾ ਉਹ ਸੀਗਾ, ਇਹ ਭਰਾਂਗੇ ਆਪਾਂ। ਇੱਕ ਸੀਗਾ ਉਹ ਸੀ ਵੱਡਾ ਆਪਣਾ। ਆਪਣੀ ਸੀਗੀ ਚੌਰਸ ਦੀ ਡਿਮਾਂਡ, ਇਹ ਲਿਆਂਦਾ ਆਪਾਂ ਨੇ ਚੌਰਸ ਢੋਲ। ਚਲੋ ਜੀ, ਇਹ ਵੀ ਆਪਾਂ ਰੀਝ ਪੂਰੀ ਕਰ ਲਈ ਚੌਰਸ ਢੋਲ ਦੀ। ਇਹ ਪਤਾ ਕਿ ਥੋੜੇ ਥਾਂ 'ਚ ਖੜ ਜਾਂਦਾ, ਇਸ ਤਰ੍ਹਾਂ ਆਪਾਂ ਇੱਧਰਲੇ ਪਾਸੇ ਆ ਕੂਲਰ ਵਾਲੀ ਸਾਈਡ ਐਂ ਲਾ ਦਾਂਗੇ ਤੇ ਉਹ ਛੋਟਾ ਢੋਲ ਉਧਰ ਪੌੜੀ ਕੰਨੀ ਲੱਗ ਜਾਊਗਾ। ਇਹ ਆਪਾਂ ਲਾ ਦਾਂਗੇ ਦੋਨੇ ਤਿੰਨੇ ਢੋਲ। ਦੇਖੋ, ਜੱਟਾਂ ਦੇ ਘਰ, ਜੱਟਾਂ ਦੇ ਕੰਮ, ਲੋਹਾ ਕੀ ਕੁਛ ਪਿਆ ਇੱਥੇ। ਫਿਰ ਆਪਾਂ ਨੇ ਉਹ ਹਲ ਕੱਢ ਦਾਂਗੇ ਬਾਹਰੇ ਆਪਾਂ, ਟਰੈਕਟਰ ਅੱਗੇ ਨੂੰ ਹੋ ਜਾਊਗਾ ਇੱਧਰ ਨੂੰ। ਤੇ ਬਸ ਇੱਧਰ ਆਪਣੇ ਢੋਲ ਲੱਗ ਜਾਣਗੇ। ਉਰੇ ਆਪਾਂ ਕਣਕ ਸਿੱਟਦੇ ਹੁੰਨੇ ਆ ਖੁੱਲ੍ਹੀ ਥਾਂ 'ਚ। ਇਹ ਮੋਟਰਸਾਈਕਲ, ਸਕੂਟਰ ਹੀ ਨਹੀਂ ਲੋਟ ਆਉਂਦੇ ਹੈਗੇ। ਨਾਲੇ ਅੱਜ ਉਹਨੂੰ ਅੰਦਰ ਵਾੜ ਦੋ ਬੋਲਟ ਨੂੰ ਸਾਫ਼ ਕਰਕੇ, ਉਹ ਉੱਥੇ ਗਰਦ ਪਈ ਜਾਂਦੀ ਆ। ਬਸ ਆਹ ਪੌੜੀ ਇੱਧਰ ਕਰਕੇ ਇੱਥੇ ਲਾ ਦੋ ਕੂਲਰ, ਹਾਂ ਇੱਧਰ ਕੂਲਰ ਵਾੜ ਦੋ, ਫਿਰ ਆਪਾਂ ਢੋਲ ਤਾਂ ਇਹ ਕੱਢਾਂਗੇ।
ਲਓ ਜੀ, ਆਪਾਂ ਪੱਲੀਆਂ ਬਣਾਤੀਆਂ। ਆਪਾਂ ਨਾ ਅੱਜ ਤਿੰਨ ਚਾਰ ਕੁ ਪੱਲੀਆਂ ਬਣਾਈਆਂ ਨੇ, ਬਾਕੀ ਆਪਾਂ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਬਣਾ ਲਾਂਗੇ। ਤੇ ਇਹ ਨਾ ਪੱਲੀਆਂ ਆਪਾਂ ਨੇ ਪੰਜ ਥੈਲਿਆਂ ਦੀ ਇੱਕ ਪੱਲੀ ਬਣਾਈ ਹੈ ਤੇ ਕੁਛ ਆਪਾਂ ਕੱਲ੍ਹ ਨੂੰ ਬਣਾਵਾਂਗੇ। ਹੁਣ ਆਪਣਾ ਹੋ ਗਿਆ ਜੀ ਕੰਮਾਂ ਦਾ ਟਾਈਮ। ਅੱਜ ਨਾ ਮੈਂ ਨਹਾਤੀ ਨਹੀਂ ਸੀਗੀ ਅਜੇ, ਮੈਂ ਚੱਲ ਪੱਲੀਆਂ ਬਣਾ ਲੈਂਦੀ ਵੀ ਆਹ ਹੋ ਜੂਗਾ। ਕੁਛ ਤਾਂ ਊਂ ਤਾਂ ਥੈਲੇ ਧੋਤੇ ਹੁੰਦੇ ਨੇਗੇ, ਫਿਰ ਵੀ ਰੇਤੇ ਰੇਹ ਵਾਲੇ ਹੁੰਦੇ ਨੇ ਨਾ ਥੈਲੇ। ਲਓ ਜੀ, ਇਸ ਤਰ੍ਹਾਂ ਆਪਾਂ ਮਾਰਦੇ ਹਾਂ ਤੈਅ। ਅੱਜ ਨਾਲੇ ਆਪਾਂ ਲਿਆਂਦਾ ਇੱਕ ਢੋਲ, ਨਾਲੇ ਲਿਆਂਦਾ ਆਪਾਂ ਟੋਕਰਾ ਜੀ। ਜਿਹੜੇ ਚੀਜ਼ ਦੀ ਆਪਾਂ ਨੂੰ ਇੱਕ ਮਹੀਨਾ ਆਪਾਂ ਬਾਅਦ ਚ ਲੋੜ ਆ ਨਾ, ਆਪਾਂ ਪਹਿਲਾਂ ਤਿਆਰ ਕਰ ਲੈਂਦੇ ਹਾਂ, ਕਿਉਂਕਿ ਫਿਰ ਆਪਾਂ ਨੂੰ ਉਹ ਨਹੀਂ ਹੁੰਦਾ ਹੈਗਾ। ਇੱਕ ਵਾਲੀ ਆਪਣੀ ਆਹ ਬਣਾ ਲਈ, ਇੱਕ ਵਾਲੀ ਆਪਣੀ ਆਹ। ਕੁਛ ਆਪਾਂ ਕੱਲ੍ਹ ਨੂੰ ਬਣਾ ਲਾਂਗੇ। ਤੇ ਓਨਾ ਕੁ ਜਿੰਨਾ ਕੁ ਟਾਈਮ ਮਿਲਿਆ ਸੀ ਆਪਾਂ ਨੂੰ, ਓਨਾ ਕੁ ਆਪਾਂ ਕੰਮ ਕਰ ਲਏ। ਹੁਣ ਆਪਣਾ ਦਾਲ ਸਬਜ਼ੀ ਦਾ ਟਾਈਮ ਹੋ ਗਿਆ, ਨਾਲ ਆਪਾਂ ਨਹਾਉਣੇ ਆ, ਨਾਲ ਆਪਾਂ ਮੱਝਾਂ ਨੂੰ ਦੇ ਦਈਏ ਜਾ ਕੇ ਉੱਧਰ, ਕਿਹੜਾ ਕੱਖਾਂ 'ਚ ਬੰਨ੍ਹਦੇ, ਫਿਰ ਲਿੱਟੀ ਲੁੱਟੀ ਭਿਉਣੀ, ਦਾਣਾ ਦੂਣਾ ਪਾਉਣਾ ਨੇ, ਕਾਫੀ ਸਾਰੇ ਕੰਮ ਹੋ ਜਾਂਦੇ ਨੇ ਹੱਥ ਨੂੰ। 3, 3:30 ਵੱਜ ਗਏ। ਲਓ ਜੀ, ਆਪਾਂ ਬਣਾ ਦਈਏ ਪੱਲੀਆਂ। ਕੱਲ੍ਹ ਆਪਾਂ ਬਣਾਤੀ ਸੀਗੀਆਂ ਤਿੰਨ, ਅੱਜ ਆਪਾਂ ਨਾ ਥੈਲੇ ਉਧੇੜ ਕੇ ਕੱਟ ਕੱਟ ਧਰ ਲਏ। ਹੁਣ ਆਪਾਂ ਜੜ ਦਾਂਗੇ, ਜਾਂ ਤਿੰਨ ਬਣਦੀਆਂ ਨੇ, ਚਾਰ ਬਣਦੀਆਂ ਨੇ, ਕਿੰਨੀਆਂ ਵੀ ਬਣਦੀਆਂ ਨੇ। ਹੁਣ ਆਪਾਂ ਬਣਾ ਕੇ ਧਰਦੇ ਹਾਂ, ਅੱਜ ਆਪਾਂ ਨਿਬੇੜਦੇ ਹਾਂ ਕੰਮ। ਇੱਧਰ ਆਪਣੇ ਖੁੱਲ੍ਹ ਰਿਹਾ ਸਿਲਾਈ ਸੈਂਟਰ ਆ, ਸਿਉਂ ਰਹੀ ਹੈ ਸੂਟ ਘੋਟੇ। ਹੋ ਗਿਆ ਨਾ ਮਹੀਨਾ ਘੋਟੇ ਸਿਉਂਦੀ ਨੂੰ?
ਸਿਉਂ ਲਿਆ, ਸਿਉਂ ਲਿਆ, ਹੁਣ ਤਾਂ ਮਸਾਂ ਲੋਟ ਕਰੀ ਆ।
ਸਿਉਂ ਲਿਆ? ਇਹਨੂੰ ਮਹੀਨਾ ਹੋ ਗਿਆ ਸਿਉਈ ਜਾਂਦੀ ਨੂੰ ਸੂਟ। ਇੱਕ ਦਿਨ ਆ ਜਾਂਦੀ ਹੈ, 15 ਦਿਨ ਆਉਂਦੀ ਨਹੀਂ ਹੈਗੀ।
ਫਿਰ ਹੁਣ ਕੀ ਕਰੀਏ?
ਫਿਰ ਤੇਰੇ ਇੱਕ ਪ੍ਰੋਗਰਾਮ ਵੱਡੇ ਨੇ ਤੇਰੇ ਤਾਂ।
ਗਰਮੀ ਬਾਹਲਾ, ਕੀ ਕਰੀਏ?
ਲਓ ਜੀ, ਆਪਾਂ ਬਣਾ ਦਈਏ। ਹੁਣ ਆਪਣੇ ਕੋਲ 2 ਦਿਨ ਫ੍ਰੀ ਸੀ ਆਪਾਂ, ਕੁਛ ਆਪਾਂ ਕੱਲ੍ਹ ਬਣਾਤੀਆਂ, ਕੁਛ ਆਪਾਂ ਅੱਜ ਬਣਾ ਦਾਂਗੇ।
ਇਹਨੂੰ ਨਾ ਮਸ਼ੀਨ ਨੂੰ ਆਪਾਂ ਫਿਰ ਤੇਲ ਦੇ ਕੇ ਸਾਫ਼ ਕਰ ਦਾਂਗੇ ਸਾਰੀ, ਤੇ ਵਧੀਆ ਉਹ ਹੋ ਜੂਗੀ। ਲਓ, ਇੱਕ ਪੱਲੀ ਬਣ ਗਈ। ਪੱਲੀਆਂ ਬਣਾਉਣੇ ਆਪਾਂ ਪੰਜ ਥੈਲਿਆਂ ਦੀਆਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਕਰਕੇ ਆਪਾਂ ਕੱਟ ਕੱਟ ਭਰ ਲਈਏ।
ਇਹਦੇ ਬਣ ਜਾਣਗੇ?
ਹੈਂ?
ਇਹਦੇ ਬਣਨਗੇ ਪੰਜ ਕਿ ਹੋਰ ਕੱਟਣੇ
ਪੰਜ ਬਣ ਜਾਣਗੀਆਂ, ਚਾਰ ਪੰਜ ਤਾਂ, ਤਿੰਨ ਕੱਲ੍ਹ ਬਣ ਗਏ ਸੀਗੀਆਂ, ਪੰਜ ਥੈਲੇ ਦੀ ਇੱਕੋ ਹੀ ਬਣਦੀ ਆ। 20-22 ਥੈਲੇ ਤਾਂ ਹੋਣਗੇ, ਹੈਂ? 20 ਥੈਲੇ ਹੋਏ, ਪੰਜ ਬਣ ਗਈਆਂ।
ਅੱਛਾ।
ਬਸ ਤਿੰਨ ਕੱਲ੍ਹ ਬਣਾ ਤੀਆਂ, ਬਹੁਤ ਨੇ, ਫਿਰ ਦੇਖ ਲਾਂਗੇ ਬਣਾਉਣੀ। ਅੱਜ ਅੱਜ ਨਿਬੇੜ ਦੂੰ ਜਿਹੜੀਆਂ ਹੈਗੀਆਂ ਨੇ। ਤੇ ਜਿੰਨੇ ਕੱਲ੍ਹ ਕੱਟੇ ਸੀ ਕੱਲ੍ਹ ਨਿਬੇੜ ਤੇ ਆਪਾਂ, ਅੱਜ ਕੱਟਣੇ ਅੱਜ ਬਣਾ ਲਾਂਗੇ।
ਹਾਂ।
ਫਿਰ ਖਲਾਰਾ ਜਿਹਾ ਨਹੀਂ ਪੈਂਦਾ ਜੇ ਹੁਣ ਕੱਟ ਕੇ ਧਰ ਲਗਾ ਹਨਾ, ਗਾਹ ਜਿਹਾ ਪੈ ਰਹਿਣਾ। ਚਲੋ ਜੀ, ਆਪਾਂ ਪੱਲੀਆਂ ਬਣਾਈ ਜਾਂਦੇ ਹਾਂ, ਪੱਲੀਆਂ ਤੇ ਤਾਂ ਨਾ ਕਾਫੀ ਟਾਈਮ ਲੱਗ ਜਾਊ, ਆਪਣੀ ਵੀਡੀਓ ਕਾਫੀ ਲੰਬੀ ਹੋ ਜੂਗੀ। ਤੇ ਆਪਾਂ ਹਜੇ ਤਿੰਨ ਚਾਰ ਪੱਲੀਆਂ ਬਣ ਗਈਆਂ, ਆਪਣੇ ਇੱਕ ਪੱਲੀ ਬਣੀ ਆ ਹਜੇ ਤਾਂ। ਦੇਖ ਲਓ ਤੁਸੀਂ, ਹਜੇ ਤਿੰਨ ਪਤਾ ਨਹੀਂ ਚਾਰ ਬਣਨਗੇ, ਜਿੰਨੇ ਵੀ ਥੈਲੇ, ਜਿਹੜੇ ਆਪਾਂ ਥੈਲੇ ਗਿਣੇ ਨਹੀਂ ਹੈਗੇ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।